ਕਾਲਾ ਇਸ ਵੇਲੇ ਹਮੀਦੀ ਦੀ ਧਰਤੀ ਦਾ ਵੱਧ ਪਾਈ ਹੋਈ ਕਬੱਡੀ। ਲਓ ਦੇਖ ਲੈ ਵੀ ਲਿਸ਼ਕ ਦੇ ਡੌਲੇ ਪੱਟਾਂ ਵਿੱਚ ਪੈਣ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਤਾਕਤਾਂ ਨਹੀਂ ਗੁੱਝੀਆਂ। ਲਓ ਦੇਖ ਲੈ ਵੀ ਪੁਆਇੰਟ ਧਾਵੀ ਦਾ ਅੰਕ ਜਿਹੜਾ ਹਮੀਦੀ ਵਾਲੇ ਕਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਦੇਖ ਲੈ ਵੀ ਦੁਨੀਆ ਦਾ ਸੁਪਰਸਟਾਰ ਖਿਡਾਰੀ ਮੇਰੀ ਵੀਰੇ ਹਮੀਦੀ ਵਾਲਾ।
ਸਰਦਾਰ ਗੁਰਜੰਟ ਸਿੰਘ ਜੀ ਰੌਂਤੇ ਵਾਲੇ ਦੋ ਸੌ ਰੁਪਈਆ ਭੇਜਦੇ ਆ ਸਰਪੰਚ ਸਾਹਿਬ। ਸਰਪੰਚ ਦਰਸ਼ਨ ਸਿੰਘ ਜੀ ਤੇ ਗੁਰਜੰਟ ਸਿੰਘ ਜੀ ਦੋਨਾਂ ਦੀ ਤਰਫੋਂ ਸੱਤ ਸੌ ਰੁਪਏ ਦੇ ਮਾਨ ਸਨਮਾਨ ਜਿਹੜੇ ਮੀਨੀਆਂ ਦੀ ਟੀਮ ਦੇ ਲਈ ਪੁੱਜੇ ਹੈ। ਹਮੀਦੀ ਪਿੰਡ ਦਾ, ਜ਼ਿਲ੍ਹੇ ਬਰਨਾਲੇ ਦਾ, ਰੰਧਵਾ ਪਰਿਵਾਰ ਦਾ ਕਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ।
ਲਓ ਸਾਹਮਣੇ ਆਪਾਂ ਦੇਖ ਲਏ ਵੀ ਉਸ ਵੇਲੇ ਹਮੀਦੀ ਵਾਲੇ ਕਾਲੇ ਦੀ ਪਾਈ ਹੋਈ ਕਬੱਡੀ ਹੈ, ਜਿੱਥੇ ਗਾਜਿਆਣੀਏ ਦਾ ਵੱਡਾ ਨਾਮ ਮੇਰੀ ਵੀਰੋ, ਟਹਿਣੇ ਵਾਲੇ ਕਾਲੇ ਦਾ ਵੀ ਵੱਡਾ ਨਾਂ ਹੈ। ਲਓ ਸਾਹਮਣੇ ਲੰਡੇ ਕਿਆਂ ਦਾ ਕਾਲਾ ਮਸ਼ਹੂਰ ਹੈ ਖੇਡ ਜਗਤ ਦਾ। ਇਸ ਵੇਲੇ ਨਾਲ ਹਮੀਦੀ ਦੀ ਧਰਤੀ ਦਾ ਵੱਧ ਪਾਈ ਹੋਈ ਕਬੱਡੀ, ਭਾਰਾ ਜਿਹਾ ਸਰੀਰ ਦੇ ਨਾਲ ਜਾਂਦਾ। ਲਓ ਦੇਖ ਲੈ ਵੀ ਪੁਆਇੰਟ ਧਾਵੀ ਦੇ ਹਿੱਸੇ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਕੋਨਾ ਪੱਖਰ ਵਧੀਆ ਪ੍ਰਸਿੱਧ ਕਬੱਡੀ ਖਿਡਾਰੀ, ਜਿਨ੍ਹਾਂ ਨੂੰ ਅਸੀਂ ਮਾਣ ਸਤਿਕਾਰ ਦੇ ਕੇ ਮਾਣ ਮਹਿਸੂਸ ਕਰਾਂਗੇ। ਲਓ ਸਾਹਮਣੇ ਦੇਖ ਲੈ ਵੀ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ, ਔਰ ਉਹਨਾਂ ਦੇ ਨਾਲ ਹੀ ਸਾਬਕਾ ਕਬੱਡੀ ਖਿਡਾਰੀ ਬੱਗਾ ਮੰਡੇਰ ਜੀ।
ਸਿੱਧਾ ਤਕੜਾ ਨਹੀਂ ਕੋਈ ਜੰਮਦਾ, ਜਿਹੜਾ ਰਾਤੋਂ ਰਾਤ ਬਣਨ ਨੂੰ ਫਿਰੇ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਲੀਲਾਂ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਹੌਲੀ ਹੌਲੀ ਬੰਦਾ ਪੌੜੀ ਚੜ੍ਹਨੀ ਸਿੱਖਦਾ। ਹੌਲੀ ਹੌਲੀ ਮੰਜ਼ਲਾਂ ਤੈਅ ਕੀਤੀਆਂ ਜਾਂਦੀਆਂ ਨੇ। ਪਹਿਲਾਂ ਵਜਨੀ ਕਬੱਡੀ, ਫਿਰ ਓਪਨ ਦੇ ਵਿੱਚ।